ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਸੀਗਾ ਬੁੱਧਵਾਰ ਦਾ ਤੇ ਮੈਂ ਇੱਥੇ ਲੱਗ ਗਈ ਸੀਗੀ ਹਰੀਆਂ ਮਿਰਚਾਂ ਦੀਆਂ ਡੰਡੀਆਂ ਤੋੜਨ। ਬੱਚੇ ਸਕੂਲ ਚਲੇ ਗਏ ਸੀਗੇ, ਸਹਿ ਦੇ ਪਾਪਾ ਵੀ ਚਲੇ ਗਏ ਸੀਗੇ ਤੇ ਆਪਾਂ ਆਪਣੇ ਕੰਮ ਸ਼ੁਰੂ ਕਰਤੇ ਸੀਗੇ, ਪਰ ਟਾਈਮ ਕਾਫੀ ਹੋ ਗਿਆ ਸੀ ਕਿਉਂਕਿ ਮੈਡੀਸਨ ਲੈ ਕੇ ਮੈਂ ਥੋੜ੍ਹਾ ਚਿਰ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ ਫਿਰ ਆਪਾਂ ਕਿਚਨ ਦੇ ਵਿੱਚ ਆ ਗਏ ਸੀਗੇ, ਕੰਮ ਲੱਗ ਗਈ ਸੀਗੀ ਮੈਂ ਕਰਨ। ਇੱਥੇ ਮੈਂ ਧਨੀਆ ਲੱਗੀ ਸੀਗੀ ਸਾਂਭਣ, ਕਿਉਂਕਿ ਤੁਹਾਨੂੰ ਵੀ ਪਤਾ ਫਿਰ ਧਨੀਆ ਖਰਾਬ ਹੋ ਜਾਂਦਾ। ਇਹਨੂੰ ਮੈਂ ਮਤਲਬ ਕਿ ਇਹਦੀਆਂ ਡੰਡੀਆਂ ਕੱਟ ਕੇ ਪੱਤੇ ਵਾਲਾ ਸਾਈਡ ਕੱਟ ਕੇ ਰੱਖ ਲਿਆ ਸੀਗਾ। ਇਹਨਾਂ ਨੂੰ ਮੈਂ ਆਪਣਾ ਵਿੱਚ ਉਹਦੇ ਟਿਸ਼ੂ ਪੇਪਰ ਦੇ ਵਿੱਚ ਲਪੇਟ ਕੇ, ਹੈ ਨਾ, ਅਤੇ ਫਿਰ ਇਸ ਦੇ ਵਿੱਚ ਮਤਲਬ ਕਿ ਸਾਈਡਾਂ 'ਤੇ ਰਪਟ ਪਾਤੀ ਸੀਗੀ। ਇਸ ਨੂੰ ਕੰਟੇਨਰ ਦੇ ਵਿੱਚ ਬੰਦ ਕਰਕੇ ਫਰਿੱਜ 'ਚ ਰੱਖਤਾ ਸੀਗਾ, ਕਿਉਂਕਿ ਇਹ ਆਪਾਂ ਫਿਰ ਕਈ ਦਿਨਾਂ ਦੇ ਲਈ ਯੂਜ਼ ਕਰ ਸਕਦੇ ਹਾਂ, ਖਰਾਬ ਨਹੀਂ ਹੁੰਦਾ, ਉੱਦਾਂ ਹੀ ਫਰੈਸ਼ ਧਨੀਆ ਪਿਆ ਰਹਿੰਦਾ ਹੈ। ਮੈਂ ਤੁਹਾਨੂੰ ਇਹ ਅੱਗੇ ਵੀ ਦੱਸਿਆ ਸੀਗਾ, ਜਿਹੜੀਆਂ ਭੈਣਾਂ ਇਹ ਜ਼ਰੂਰ ਕਰਕੇ ਦੇਖਿਓ, ਜਿਹੜੀਆਂ ਭੈਣਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਧਨੀਏ ਨੂੰ ਆਪਾਂ ਸਟੋਰ ਕਿਵੇਂ ਕਰ ਸਕਦੇ ਹਾਂ, ਇੱਦਾਂ ਸਟੋਰ ਕਰਕੇ ਦੇਖਿਓ ਅਤੇ ਕਾਫੀ ਦਿਨ ਧਨੀਆ ਫਰੈਸ਼ ਪਿਆ ਰਹਿੰਦਾ ਹੈ, ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਇਹ ਕੂੜਾ ਕਰਕਟ ਸੀਗਾ ਜੋ ਆਪਾਂ ਨੇ ਇਹ ਲਿਫਾਫੇ ਦੇ ਵਿੱਚ ਪਾ ਲਿਆ ਸੀਗਾ। ਮੈਂ ਨਾ ਅੰਦਰ ਨਹੀਂ, ਆਪਣੀ ਕਿਚਨ 'ਚ ਡਸਟਬਿਨ ਨਹੀਂ ਰੱਖਦੀ ਹੈਗੀ, ਮੈਨੂੰ ਵਧੀਆ ਨਹੀਂ ਲੱਗਦਾ ਕਿਚਨ ਦੇ ਵਿੱਚ ਡਸਟਬਿਨ ਰੱਖਣਾ। ਮੈਨੂੰ ਇਹ ਹੁੰਦਾ ਅਸੀਂ ਜਿੰਨਾ ਵੀ ਕੂੜਾ ਹੁੰਦਾ, ਜੋ ਵੀ ਹੁੰਦਾ, ਜਾਂ ਸਬਜ਼ੀ ਕਟਿੰਗ ਕੀਤੀ ਹੈ, ਕੁਛ ਵੀ ਕੀਤਾ ਹੈ, ਨਾਲ ਦੀ ਨਾਲ ਮੈਂ ਬਾਹਰ ਵਾਲੇ ਡਸਟਬਿਨ 'ਚ ਪਾਇਆ ਹੁੰਦੀ ਹਾਂ। ਮੈਂ ਕਿਚਨ ਦੇ ਵਿੱਚ ਡਸਟਬਿਨ ਨਹੀਂ ਰੱਖਦੀ ਹੈਗੀ। ਅਤੇ ਉਸ ਤੋਂ ਬਾਅਦ ਜੀ ਮੈਂ ਲੱਗ ਗਈ ਸੀਗੀ ਆਪਣੇ ਬਰਤਨ ਸਾਫ਼ ਕਰਨ, ਜਿਹੜੇ ਆਪਣੇ ਮਤਲਬ ਕਿ ਚਾਹ ਅਤੇ ਰੋਟੀ ਵਾਲੇ ਬਰਤਨ ਸੀਗੇ, ਉਹ ਲੱਗ ਗਈ ਸੀਗੀ ਸਾਫ਼ ਕਰਨ, ਕਿਉਂਕਿ ਮੈਨੂੰ ਇਹ ਸੀਗਾ ਵੀ ਹੁਣ ਮੈਨੂੰ ਵੀ ਮਤਲਬ ਕਿ ਜੇ ਮੈਂ ਬਿਨਾਂ ਮੈਡੀਸਨ ਤੋਂ ਕੰਮ ਕਰਨ ਲੱਗਦੀ ਨਾ, ਫਿਰ ਮੈਨੂੰ ਹੱਡ ਪੈਰ ਥਕਾਵਟ ਹੋ ਕੇ ਦਰਦ ਹੋਣ ਲੱਗ ਜਾਂਦਾ। ਅੱਜ ਮੈਂ ਪਹਿਲਾਂ ਮੈਡੀਸਨ ਲਈ, ਪਹਿਲਾਂ ਰੋਟੀ ਖਾ ਕੇ ਫਿਰ ਮੈਂ ਰੈਸਟ ਕੀਤੀ, ਕਿਉਂਕਿ ਮੈਂ ਹੁਣ ਰੈਸਟ ਬਹੁਤ ਕਰ ਰਹੀ ਹਾਂ, ਮਤਲਬ ਕਿ ਸੌ ਮਤਲਬ ਕਿ ਸੋ ਜਾਂਦੀ ਹਾਂ ਮੈਂ ਬੱਚਿਆਂ ਨੂੰ ਸਕੂਲ ਤੋਰ ਕੇ, ਕਿਉਂਕਿ ਉਹ ਤਾਂ ਜਲਦੀ ਚਲੇ ਜਾਂਦੇ ਨੇ ਸਾਢੇ ਕੁ ਸੱਤ ਵਜੇ ਤੋਂ। ਮੈਨੂੰ ਲੱਗਦਾ ਇੱਥੇ ਹੋ ਗਿਆ ਸੀਗਾ ਦਸ, ਸਾਢੇ ਦਸ ਦਾ ਟਾਈਮ ਹੋ ਗਿਆ ਸੀਗਾ। ਮਤਲਬ ਮੈਂ ਦੋ ਘੰਟੇ ਰੈਸਟ ਕੀਤੀ, ਵਿੱਚ ਬਲੌਗ ਵੀ ਪਾਇਆ, ਵਿੱਚ ਆਪਣਾ ਰੈਸਟ ਕੀਤੀ, ਹੈ ਨਾ। ਉਸ ਤੋਂ ਬਾਅਦ ਜੀ ਆਪਾਂ ਭਾਂਡੇ ਮਾਂਜ ਕੇ ਬਸ ਫਿਰ ਉਸ ਤੋਂ ਬਾਅਦ ਆਪਾਂ ਭਾਂਡੇ ਮਾਂਜ ਕੇ ਬਾਕੀ ਕੰਮ ਕਰਾਂਗੇ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਵਲੋਗ ਕਿਵੇਂ ਦੇ ਲੱਗਦੇ ਨੇ। ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਨੇ ਤਾਂ ਵਲੋਗ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਅਤੇ ਇੱਥੇ ਜੀ ਆਪਾਂ ਆਪਣੇ ਬਸ ਬਰਤਨ ਵੀ ਵਾਸ਼ ਕਰ ਲਏ ਸੀਗੇ। ਉਸ ਤੋਂ ਬਾਅਦ ਮੈਂ ਹੁਣ ਇਹ ਸਰਫ ਦੇ ਨਾਲ ਆਪਣਾ ਗੈਸ ਸਾਫ਼ ਕਰਨ ਲੱਗ ਗਈ ਸੀਗੀ। ਗੈਸ ਸਾਫ਼ ਕਰਕੇ ਮ ਮਤਲਬ ਕਿ ਫਿਰ ਉਸਨੂੰ ਚੰਗੀ ਤਰ੍ਹਾਂ ਇੱਕ ਆਪਣਾ ਕੱਪੜੇ ਦੇ ਨਾਲ ਸਾਫ਼ ਕਰੂੰਗੀ। ਪਹਿਲਾਂ ਮੈਂ ਸਰਫ ਵਾਲੀ ਲੀਰ ਦੇ ਨਾਲ ਉਹਨੂੰ ਸਰਫ ਨਾਲ ਸਾਫ਼ ਕੀਤਾ ਸੀਗਾ, ਮਤਲਬ ਕਿ ਜਿਹੜੇ ਭਾਂਡੇ ਮਾਂਜਦੇ ਆ ਨਾ ਸਕਰਬ ਦੇ ਨਾਲ, ਉਹਦੇ ਨਾਲ ਆਪਾਂ ਗੈਸ ਸਾਫ਼ ਕਰਤਾ ਸੀਗਾ। ਉਸ ਤੋਂ ਬਾਅਦ ਮੈਂ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਤਾ ਸੀਗਾ। ਉਸ ਤੋਂ ਬਾਅਦ ਆਪਣਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸਾਰੀ ਸੈਲਫ ਵੀ ਸਾਫ਼ ਕਰ ਦੂੰਗੀ, ਕਿਉਂਕਿ ਜੀ ਇਹੀ ਹੁੰਦਾ ਬਸ ਇੱਕ ਵੀ ਵਧੀਆ ਜੇ ਆਪਣੇ ਘਰ ਦੇ ਕੰਮ ਹੋ ਜਾਣ। ਪਰ ਮੇਰੀ ਕਿਚਨ ਸਫਾਈ ਭਾਲਦੀ ਆ, ਮੇਰੀ ਕਿਚਨ ਸਾਫ਼ ਕਰਨੇ ਵਾਲੀ ਹੋਈ ਪਈ ਆ। ਕਿਚਨ ਮੇਰੀ ਬਹੁਤ ਮਤਲਬ ਕਿ ਹੁਣ ਤੁਹਾਨੂੰ ਪਤਾ, ਪਰ ਮੈਂ ਹਜੇ ਹੁਣ ਰੁਕੇ ਗਈ, ਮੈਂ ਕਰਨੀ ਸੀਗੀ, ਮੈਂ ਕਹਿੰਦੀ ਸੀਗੀ ਵੀ ਮੈਂ ਠੀਕ ਹੋ ਕੇ ਫਿਰ ਕਰੂੰਗੀ, ਪਰ ਹੁਣ ਕਣਕਾਂ ਦੀ ਵਢਾਈ ਸ਼ੁਰੂ ਹੋ ਜਾਣੀ ਆ, ਤੂੜੀਆਂ ਵਗੈਰਾ ਕਾਫੀ ਜ਼ਿਆਦਾ ਤੁਹਾਨੂੰ ਪਤਾ ਹੈ ਨਾ, ਫਿਰ ਉਹ ਹੋ ਜਾਣਾ, ਮਤਲਬ ਕਿ ਰੱਖਣਗੇ ਸਾਡੇ ਸਾਹਮਣੇ ਵਾਲੇ ਘਰ ਵਾਲੇ ਵੀ ਕਾਫੀ ਤੂੜੀ ਫਿਰ ਆਉਣੀ ਹੁੰਦੀ ਹੈ ਜਦੋਂ ਫਿਰ ਅੰਦਰ ਨੂੰ ਆਉਂਦੀ ਹੈ ਸਾਡੇ ਸਾਰੀ। ਮੈਨੂੰ ਇਹ ਆ ਵੀ ਹੁਣ ਇਹ ਕੰਮ ਨਿਬੜੇ ਲੈਣ, ਉਸ ਤੋਂ ਬਾਅਦ ਇਹ ਮੈਂ ਸਫਾਈ ਕਰੂੰਗੀ ਕਿਚਨ ਦੀ। ਚਲੋ ਇੰਨੀ ਵੀ ਗੰਦੀ ਹੈ ਨਹੀਂ ਗੀ, ਮਤਲਬ ਕਿ ਫਿਰ ਵੀ ਮੈਂ ਉਦੋਂ ਹੀ ਕਰੂੰਗੀ, ਹੁਣ ਹੁਣ ਨਹੀਂ ਮੈਂ ਪੰਗਾ ਲੈਂਦੀ ਹੈਗੀ। ਅਤੇ ਉਹ ਤੋਂ ਬਾਅਦ ਜੀ ਆਪਾਂ ਫਰਿੱਜ ਵਗੈਰਾ ਵੀ ਆਪਣੀ ਸਾਫ਼ ਕਰਤੀ ਸੀਗੀ। ਆਪਾਂ ਆਪਣੇ ਆਪਣਾ ਕੀ ਕਹਿੰਦੇ ਨੇ ਆ ਵੀ ਸ਼ੈ ਸੈਲਫ ਵਗੈਰਾ ਸਾਰਾ ਕੁਛ ਸਾਫ਼ ਕਰਕੇ ਉਸ ਤੋਂ ਬਾਅਦ ਜੀ ਮੈਂ ਆਪਣੇ ਸ਼ੈਂਕ ਧੋਣ ਲੱਗ ਗਈ ਸੀਗੀ। ਉਸ ਇਹ ਤੁਹਾਨੂੰ ਪਤਾ ਹੀ ਹੈ ਵੀ ਮੈਂ ਡੇਲੀ ਧੋਂਦੀ ਹਾਂ। ਉਸ ਤੋਂ ਬਾਅਦ ਟੂਟੀ ਵੀ ਮੈਂ ਆਪਣੀ ਡੇਲੀ ਸਾਫ਼ ਕਰਦੀ ਹਾਂ, ਕਿਉਂਕਿ ਫਿਰ ਟੂਟੀਆਂ ਵੀ ਸੋਹਣੀਆਂ ਲੱਗਦੀਆਂ ਨੇ, ਹੈ ਨਾ, ਨਹੀਂ ਤਾਂ ਫਿਰ ਟੂਟੀਆਂ ਦੇ ਉੱਤੇ ਗੰਦ ਜਿਹਾ ਚੜ੍ਹਿਆ ਹੁੰਦਾ, ਉਹ ਵੀ ਚੰਗਾ ਨਹੀਂ ਲੱਗਦਾ। ਇਹ ਚੀਜ਼ਾਂ ਮੇਰੀਆਂ ਡੇਲੀ ਰੂਟੀਨ ਦੀਆਂ ਨੇ, ਜੋ ਜੋ ਮੈਂ ਸਾਫ਼ ਕਰਦੀ ਹਾਂ। ਇਹ ਮੇਰਾ ਰੂਟੀਨ ਹੈ ਡੇਲੀ ਦਾ, ਮਤਲਬ ਕਿ ਮੈਂ ਆਪਣੇ ਘਰ ਦੀ ਸਫਾਈ ਜਦੋਂ ਵੀ ਕਰਨੀ ਆ, ਮੈਂ ਡੇਲੀ ਇਹ ਚੀਜ਼ਾਂ ਸਾਫ਼ ਕਰਨੀਆਂ ਨੇ। ਇੱਕ ਤਾਂ ਸ਼ੈਂਕ ਜ਼ਰੂਰ ਜ਼ਰੂਰ ਨਾਲ ਦੀ ਨਾਲ ਵਾਸ਼ ਕਰਨੇ ਨੇ, ਔਰ ਦੂਜਾ ਮੈਂ ਆਪਣੇ ਸਾਰੀਆਂ ਚੀਜ਼ਾਂ ਦੇ ਉੱਤੇ ਕੱਪੜਾ ਡੇਲੀ ਮਾਰਦੀ ਹਾਂ, ਹਰ ਇੱਕ ਚੀਜ਼ ਦੇ ਉੱਤੇ, ਹੈ ਨਾ। ਮਤਲਬ ਕਿ ਚਾਹੇ ਮੈਂ ਬਿਮਾਰ ਆ, ਚਾਹੇ ਕੁਛ ਵੀ ਆ, ਮੈਂ ਸਫਾਈ ਕਰਨ ਲੱਗੀ ਨੇ ਸਾਰੀ ਚੀਜ਼ਾਂ ਡੇਲੀ ਸਾਫ਼ ਕਰਨੀਆਂ ਹੀ ਕਰਨੀਆਂ ਨੇ। ਹੁਣ ਕਈ ਲੋਕ ਕਹਿ ਦਿੰਦੇ ਆ ਘਰ ਆਪੇ ਸਾਫ਼ ਰਹਿਣਾ, ਹੈ ਨਾ, ਵਿਹਲਿਆਂ ਦੇ ਕੰਮ ਨੇ ਘਰ ਨੂੰ ਸਾਫ਼ ਰੱਖਣਾ, ਪਰ ਇਹ ਜੀ ਸ਼ੌਂਕ ਹੁੰਦਾ, ਇਹ ਵਿਹਲਿਆਂ ਦੇ ਕੰਮ ਨਹੀਂ ਹੁੰਦੇ ਹੈਗੇ, ਕਿਉਂਕਿ ਵਿਹਲੇ ਤਾਂ ਦੇਖੋ ਜਿਹਨੇ ਘਰ ਸਾਫ਼ ਰੱਖਣਾ, ਉਹ ਚਾਹੇ ਉਹ ਮੱਝਾਂ ਵੀ ਹੋਣ, ਚਾਹੇ ਜੋ ਮਰਜ਼ੀ ਹੋਵੇ, ਉਹਨਾਂ ਨੇ ਘਰ ਸਾਫ਼ ਰੱਖ ਏ ਲੈਣਾ। ਕਈ ਭੈਣਾਂ ਦੇ ਘਰ ਮੱਝਾਂ ਵੀ ਨੇ, ਉਹ ਫਿਰ ਵੀ ਆਪਣੇ ਘਰ ਨੂੰ ਸਜਾ ਕੇ ਰੱਖਦੀਆਂ, ਸਾਫ਼ ਸੁਥਰਾ ਰੱਖਦੀਆਂ ਨੇ। ਚਲੋ ਮੈਂ ਮੱਝਾਂ ਨਹੀਂ ਰੱਖੀਆਂ ਹੋਈਆਂ, ਪਰ ਫਿਰ ਵੀ ਮੈਨੂੰ ਆਪਣਾ ਘਰ ਸਾਫ਼ ਸੁਥਰਾ ਰੱਖਣਾ ਵਧੀਆ ਲੱਗਦਾ। ਕੋਈ ਟਾਈਮ ਇਹੋ ਜਿਹਾ ਆਊਗਾ, ਚਲੋ ਜੇ ਜੇ ਕਦੇ ਪਰਮਾਤਮਾ ਨੇ ਚਾਹਿਆ ਅਸੀਂ ਵੀ ਮੱਝਾਂ ਰੱਖ ਲਾਂਗੇ, ਪਰ ਮੇਰਾ ਘਰ ਫਿਰ ਵੀ ਇੱਦਾਂ ਹੀ ਸਾਫ਼ ਸੁਥਰਾ ਰਹੂਗਾ, ਕਿਉਂਕਿ ਮੈਨੂੰ ਘਰ ਨੂੰ ਸਾਫ਼ ਸੁਥਰਾ ਰੱਖਣ ਦਾ ਸ਼ੌਂਕ ਆ। ਕਈ ਲੋਕ ਕਹਿ ਦਿੰਦੇ ਆ ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਹੈ ਨਾ, ਵੀ ਜਿੰਨਾ ਵੀ ਸਾਡੇ ਤਾਂ ਖੇਤੀ ਦਾ ਕੰਮ ਆ ਜਾਂ ਸਾਡੇ ਮੱਝਾਂ ਦਾ ਕੰਮ ਆ, ਵੀ ਇਹ ਤਾਂ ਜਿਹੜਾ ਵਿਹਲੇ ਰਹਿੰਦੇ ਆ ਵਿਹਲਿਆਂ ਦਾ ਕੰਮ ਆ ਵੀ ਘਰ ਨੂੰ ਸਾਫ਼ ਰੱਖਣਾ। ਬਟ ਨਹੀਂ ਜੀ, ਆਪਣੇ ਘਰ ਪਹਿਲਾਂ ਸਫਾਈ ਜ਼ਰੂਰੀ ਆ, ਕਿਉਂਕਿ ਜੇ ਘਰ ਸਾਫ਼ ਹੋਊਗਾ ਤਾਂ ਹੀ ਸਾਰਾ ਕੁਛ ਵਧੀਆ ਲੱਗਦਾ ਏ, ਹੈ ਨਾ। ਜੇ ਆਪਾਂ ਘਰੇ ਨਹੀਂ ਆਪਣਾ, ਇਹ ਤਾਂ ਇੱਕ ਜਦੋਂ ਆਪਾਂ ਸਾਫ਼ ਕਰਨਾ ਘਰ ਆਪੇ ਸਫਾਈ ਹੋ ਜਾਂਦੀ। ਜਦੋਂ ਆਪਾਂ ਇੱਕ ਪਾਸੇ ਨੂੰ ਧਿਆਨ ਦੇ ਲੈਣਾ ਵੀ ਹਾਂ ਸਾਡੇ ਤਾਂ ਮੱਝਾਂ ਨੇ, ਅਸੀਂ ਮੱਝਾਂ ਦਾ ਹੀ ਕੰਮ ਕਰਨਾ, ਅਸੀਂ ਘਰ ਦੀ ਸਫਾਈ ਕਰਨੀ ਨਹੀਂ ਹੈਗੀ, ਫਿਰ ਉਹ ਘਰ ਨਹੀਂ ਸਾਫ਼ ਰਹਿੰਦਾ। ਉਹ ਚਾਹੇ ਕੋਈ ਵਿਹਲਾ ਵੀ ਹੋਵੇ, ਜਿਹਨੇ ਭੈਣ ਜਿਹੜੀਆਂ ਭੈਣਾਂ ਨੇ ਘਰ ਨਹੀਂ ਸਾਫ਼ ਰੱਖਣਾ, ਉਹ ਵਿਹਲੀਆਂ ਰਹਿ ਕੇ ਵੀ ਨਹੀਂ ਰੱਖ ਸਕਦੀਆਂ ਹੈਗੀਆਂ। ਜਿਨ੍ਹਾਂ ਨੇ ਘਰ ਸਾਫ਼ ਰੱਖਣਾ, ਉਹ ਚਾਹੇ ਜਿੰਨਾ ਮਰਜ਼ੀ ਕੰਮ ਹੋਵੇ, ਉਹਨਾਂ ਨੇ ਆਪਣਾ ਘਰ ਸਾਫ਼ ਰੱਖੇ ਲੈਣਾ, ਹੈ ਨਾ, ਕਿਉਂਕਿ ਘਰ ਸਾਫ਼ ਸੁਥਰਾ ਹੀ ਸੋਹਣਾ ਲੱਗਦਾ ਏ। ਪਰ ਮੈਨੂੰ ਹੁਣ ਬਿਮਾਰ ਜਿਹੇ ਚੱਲਣ ਕਰਕੇ ਮਤਲਬ ਕਿ ਹੋਇਆ ਹੋਇਆ ਸੀਗਾ ਵੀ ਹਾਂ ਵੀ ਫਿਰ ਵੀ ਚਲੋ ਮੈਂ ਆਪਣਾ ਘਰ ਮੇਨਟੇਨ ਰੱਖਿਆ ਹੋਇਆ ਸੀ, ਚਾਹੇ ਮੈਂ ਬਿਮਾਰ ਸੀ, ਚਾਹੇ ਕੁਛ ਵੀ ਸੀਗੀ, ਚਾਹੇ ਮੇਰੀ ਸਹਿਜ ਲ ਲਗਾ ਦਿੰਦੀ ਸੀਗੀ ਜਦੋਂ ਇਹਨੂੰ ਕਈ ਵਾਰ ਝਾੜੂ ਪੋਚਾ ਵਿੱਚ ਵਿਚਾਰੀ ਨੇ ਇਹਨੇ ਵੀ ਲਗਾਇਆ, ਪਰ ਫਿਰ ਵੀ ਮੈਂ ਉਹਨੂੰ ਨਾਲ ਨਾਲ ਉਹਦੇ ਨਾਲ ਕੰਮ ਕਰਦੀ ਸੀਗੀ। ਮੈਂ ਚੀਜ਼ਾਂ ਵਗੈਰਾ 'ਤੇ ਸਾਰੀਆਂ 'ਤੇ ਕੱਪੜਾ ਡਸਟਿੰਗ ਵਗੈਰਾ ਕਰਦੀ ਸੀਗੀ, ਕਿਉਂਕਿ ਮੈਨੂੰ ਜਦ ਉਦੋਂ ਤੱਕ ਸਬਰ ਨਹੀਂ ਆਉਂਦਾ ਜਦੋਂ ਤੱਕ ਮੈਂ ਸਾਰੀਆਂ ਚੀਜ਼ਾਂ ਦੇ ਉੱਤੇ ਡਸਟਿੰਗ ਨਾ ਕਰਾਂ, ਕੱਪੜਾ ਨਾ ਮਾਰਾਂ, ਉਦੋਂ ਤੱਕ ਮੈਨੂੰ ਸਬਰ ਨਹੀਂ ਆਉਂਦਾ ਹੈਗਾ। ਹੁਣ ਮੇਰੀ ਕਿਚਨ ਗੰਦੀ ਹੋਈ ਹੋਈ ਆ, ਅੱਧੀ ਬਿਮਾਰ ਤਾਂ ਮੈਂ ਕਿਚਨ ਨੂੰ ਦੇਖ ਕੇ ਹੋਈ ਹੋਈ ਹਾਂ ਵੀ ਮੇਰੀ ਕਿਚਨ ਸਾਫ਼ ਨਹੀਂ ਹੈਗੀ, ਹੈ ਨਾ, ਕਿਉਂਕਿ ਕਿਚਨ ਮੈਂ ਹੁਣ ਸਫਾਈ ਤਾਂ ਚਲੋ ਮੈਂ ਕਰ ਦੇਵਾਂ, ਚਾਹੇ ਮੈਂ ਇੱਕ ਦੋ ਦਿਨਾਂ ਤੱਕ ਕਰ ਦੇਵਾਂ, ਬਟ ਮੈਂ ਹਜੇ ਨਹੀਂ ਕਰਨੀ, ਕਿਉਂਕਿ ਹੁਣ ਕਣਕਾਂ ਦੀ ਵਢਾਈ ਸ਼ੁਰੂ ਹੋ ਜਾਣੀ ਆ। ਤਾਂ ਕਰਕੇ ਫਿਰ ਮੈਨੂੰ ਇਹ ਆ ਵੀ ਹੁਣ ਕੀ ਫਾਇਦਾ ਕਰਨ ਦਾ, ਵੀ ਫਿਰ ਦੁਬਾਰੇ ਉਨਾ ਹੀ ਭਰ ਜਾਣਾ, ਹੈ ਨਾ। ਗਰਦਾ ਤੁਹਾਨੂੰ ਪਤਾ ਕਿੰਨਾ ਗਰਦਾ ਅੰਦਰ ਨੂੰ ਆਉਂਦਾ। ਫਿਰ ਜਦੋਂ ਸਾਡੇ ਇੱਕ ਤਾਂ ਖੇਤ ਸਾਹਮਣੇ ਨੇ ਘਰ ਦੇ, ਜਦੋਂ ਇੱਥੇ ਮਸ਼ੀਨ ਚੱਲਣੀ ਆ ਉਦੋਂ ਬੜਾ ਬੜਾ ਮਤਲਬ ਕਿ ਸਾਡੇ ਤੂੜੀ ਸਾਰੀ ਅੰਦਰ ਨੂੰ ਗਰਦਾ ਬਹੁਤ ਆਉਂਦਾ ਏ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਲੱਗ ਗਏ ਸੀਗੇ ਡਰੈਸਿੰਗ ਟੇਬਲ ਦੀ ਸਫਾਈ ਕਰਨ। ਇਹ ਕੰਮ ਮੇਰੇ ਨਿੱਕੇ ਮੋਟੇ ਜਿਹੇ ਕੰਮ ਆ ਜਿਹੜੇ, ਇਹ ਮੈਂ ਡੇਲੀ ਕਰਨੇ ਹੀ ਕਰਨੇ ਆ, ਚਾਹੇ ਮੈਂ ਬਿਮਾਰ ਹਾਂ, ਚਾਹੇ ਮੈਂ ਕੁਛ ਹਾਂ। ਮੈਂ ਇਹ ਚੀਜ਼ਾਂ ਦੇ ਉੱਤੇ ਕੱਪੜਾ ਡੇਲੀ ਮਾਰਨਾ ਹੀ ਮਾਰਨਾ, ਕਿਉਂਕਿ ਫਿਰ ਇਹ ਆਪਣੇ ਆਪ ਸਾਫ਼ ਲੱਗਦੀਆਂ ਨੇ। ਜਦੋਂ ਆਪਾਂ ਇਹਨਾਂ ਨੂੰ ਮਹੀਨਾ ਮਹੀਨਾ ਹੱਥੇ ਨਹੀਂ ਲਾਉਣਾ ਹੈਗਾ, ਆਪਾਂ ਸਿਰਫ ਝਾੜੂ ਪੋਚੇ ਕਰ ਦੇਣੇ ਆ, ਹੈ ਨਾ, ਉਹਦੇ ਕਰਕੇ ਫਿਰ ਇਹ ਚੀਜ਼ਾਂ ਵਧੀਆ ਨਹੀਂ, ਮਤਲਬ ਕਿ ਗੰਦੀਆਂ ਹੁੰਦੀਆਂ ਨੇ, ਖਰਾਬ ਹੋ ਜਾਂਦੀਆਂ ਨੇ, ਹੈ ਨਾ। ਅਤੇ ਬਾਕੀ ਜੀ ਹਰੇਕ ਦਾ ਦੇਖੋ ਆਪਣਾ ਆਪਣਾ ਸ਼ੌਂਕ ਹੁੰਦਾ, ਕਿਸੇ ਨੂੰ ਘਰ ਸਵਾਰ ਕੇ ਰੱਖਣ ਦਾ ਸ਼ੌਂਕ ਹੁੰਦਾ, ਕਿਸੇ ਨੂੰ ਨਹੀਂ ਹੁੰਦਾ ਹੈਗਾ, ਹੈ ਨਾ। ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਆ, ਹਰ ਇੱਕ ਦਾ ਆਪਣਾ ਆਪਣਾ ਹੱਥ ਦਾ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਕਿਸੇ ਭੈਣ ਦਾ ਕਿਸੇ ਤਰ੍ਹਾਂ ਦਾ ਤਰੀਕਾ ਹੁੰਦਾ, ਕਿਸੇ ਭੈਣ ਦਾ ਕਿਸੇ ਤਰ੍ਹਾਂ ਦਾ ਤਰੀਕਾ ਹੁੰਦਾ। ਇਸ ਤੋਂ ਬਾਅਦ ਜੀ ਲਗਾ ਲੂੰਗੀ ਹੁਣ ਮੈਂ ਝਾੜੂ ਪੋਚਾ, ਪਰ ਮੈਂ ਇੱਧਰਲੀ ਸਾਈਡ ਵੀ ਸਾਫ਼ ਸਫਾਈਆ ਕਰੂੰਗੀ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਸਾਢੇ ਬਾਰਾਂ ਹੋ ਗਏ ਤੇ ਨਾ ਅੱਜ ਮੈਂ ਸਵੇਰੇ ਹੀ ਲਈ ਸੀਗੀ, ਕਿਉਂਕਿ ਮੈਂ ਬੱਚਿਆਂ ਨੂੰ ਤੋਰ ਕੇ ਪਹਿਲਾਂ ਨਹਾ ਲਈ ਸੀਗੀ, ਮਤਲਬ ਕਿ ਰੋਟੀ ਵਗੈਰਾ ਖਾ ਕੇ ਹੈ ਨਾ, ਦਵਾਈ ਲੈ ਕੇ ਨਹਾ ਕੇ ਮੈਂ ਨਾ ਰੈਸਟ ਲਈ ਪੈ ਗਈ ਸੀਗੀ। ਮੈਂ ਕਿਹਾ ਵੀ ਦਵਾਈ ਦਾ ਅਸਰ ਜਿਹਾ ਹੋ ਜਾਊਗਾ, ਕਿਉਂਕਿ ਜਦ ਦਵਾਈ ਲਈ ਹੁੰਦੀ ਹੈ ਫਿਰ ਕੰਮ ਹੋ ਜਾਂਦਾ, ਫਿਰ ਥਕਾਵਟ ਜਿਹੀ ਘੱਟ ਦੀ ਲੱਗਦੀ ਆ, ਨਹੀਂ ਤਾਂ ਫਿਰ ਬਹੁਤ ਦਰਦ ਹੋਣ ਲੱਗ ਜਾਂਦਾ, ਕੰਮ ਨਹੀਂ ਹੁੰਦਾ ਹੈਗਾ। ਇਹ ਫਰੂਟਸ ਲਿਆਂਦੇ ਸੀਗੇ ਰਾਤ ਸਾਹਿਬ ਪਾਪਾ ਨੇ, ਬਨਾਨਾ ਵਗੈਰਾ, ਕਿਉਂਕਿ ਹੁਣ ਬੱਚੇ ਸਕੂਲ ਜਾਂਦੇ ਨੇ, ਫਿਰ ਬੱਚਿਆਂ ਨੂੰ ਸਕੂਲ ਲਈ ਵੀ ਟਿਫਨ ਲਈ ਵੀ ਚਾਹੀਦੇ ਹੁੰਦੇ ਨੇ, ਹੈ ਨਾ। ਅਤੇ ਮੈਨੂੰ ਅਨਾਰ ਲੈ ਕੇ ਆਏ ਸੀਗੇ, ਔਰੇਂਜ ਲੈ ਕੇ ਆਏ ਸੀ, ਕਹਿੰਦੇ ਵੀ ਖਾ ਲਿਆ ਕਰ, ਕਹਿੰਦੇ ਤੂੰ ਖਾਂਦੀ ਨਹੀਂ। ਮੈਂ ਖਾ ਨਹੀਂ ਸਕਦੀ। ਮੈਂ ਨਾ ਰਾਤ ਵੀ ਮੈਂ ਦੇ ਲਓ ਬੱਚਿਆਂ ਨੂੰ ਟਿਫਨ 'ਚ ਰਾਤ ਛਿੱਲ ਕੇ ਸ਼ਾਇਦ ਪਾਪਾ ਨੂੰ ਖਿਲਾ ਤਾ, ਬੱਚਿਆਂ ਨੂੰ ਦੇ ਤਾ ਸੀਗਾ, ਮਤਲਬ ਕਿ ਟਿਫਨ ਉਹਨਾਂ ਦੇ ਪਾ ਕੇ ਰੱਖਤਾ ਸੀ ਸਵੇਰੇ ਲੈ ਕੇ ਟਿਫਨਾਂ 'ਚ।
ਸ਼ਾਇਦ ਪਾਪਾ, ਕਿਉਂਕਿ ਰਾਤ ਨੂੰ ਹੁੰਦਾ, ਫਿਰ ਸਵੇਰੇ ਤਾਂ ਉਹ ਹੁੰਦੇ ਨਹੀਂ ਘਰ 'ਚ, ਉਹਨਾਂ ਨੂੰ ਮੈਂ ਰਾਤ ਨੂੰ ਖਵਾਤਾ ਸੀਗਾ। ਮੈਂ ਆਪ ਨਹੀਂ ਸੀ ਖਾਇਆ ਕੁਛ ਵੀ। ਫਿਰ ਮੈਂ ਮੇਰੀ ਮੰਮੀ ਵੀ ਕਹਿੰਦੇ ਵੀ ਤੂੰ ਖਾਇਆ ਕਰ ਦੁੱਧ, ਤੂੰ ਨਹੀਂ ਪੀਂਦੀ, ਵੀ ਦੁੱਧ ਚਾਹ ਪੀਆ ਕਰ, ਵੀ ਅੰਦਰ ਕਮਜ਼ੋਰੀ ਹੋ ਜਾਂਦੀ ਜਿਹੜੀ। ਮੈਨੂੰ ਦੁੱਧ ਨਹੀਂ ਟੇਸਟੀ ਲੱਗਦਾ ਹੈਗਾ, ਪਤਾ ਨਹੀਂ ਕਿਆ ਚੱਕਰ ਆ। ਮੈਂ ਬਾਠਾਂ ਜਾ ਕੇ ਪੀ ਲੈਂਦੀ, ਪਰ ਮੈਂ ਹੁਣ ਪੀ ਲਿਆ ਕਰੂੰਗੀ। ਮੈਂ ਹੁਣ ਜਿਵੇਂ ਗਰਮੀ ਆ ਜਾਣੀ ਹੈ ਨਾ, ਹੁਣ ਜਿਵੇਂ cold coffee, banana shake, mango shake ਜਾਂ ਫਿਰ ਦੁੱਧ ਠੰਡਾ ਮੈਂ ਗਰਮੀਆਂ 'ਚ ਪੀ ਲੈਂਦੀ ਹਾਂ। ਠੰਡਾ ਦੁੱਧ ਮੈਨੂੰ ਵਧੀਆ ਲੱਗਦਾ ਏ। ਹੁਣ ਵੀ ਮੈਂ ਪੈ ਗਈ ਸੀਗੀ ਪੋਚੇ ਪੂਚੇ ਲਾ ਕੇ, ਝਾੜੂ ਵਗੈਰਾ ਲਾ ਕੇ। ਲਾਈਟ ਹੈ ਨਹੀਂ, ਲਾਈਟ ਗਈ ਹੋਈ ਆ। ਸੌਂ ਤੇ ਵਿਹੜੇ 'ਚ ਪਾਣੀ ਮਾਰਨਾ ਸੀਗਾ, ਬਾਹਰ ਧੋਣਾ ਸੀਗਾ। ਅੱਜ ਮੈਂ ਬਾਹਰ ਝਾੜੂ ਨਹੀਂ ਲਾਇਆ, ਬਾਹਰ ਮੇਨ ਗੇਟ 'ਤੇ। ਮੈਂ ਕਿਹਾ ਚੱਲ ਮੈਂ ਪਾਣੀ ਮਾਰ ਦੂੰਗੀ ਵੀ ਜਦੋਂ ਮੋਟਰ ਚਲਾਉਂਗੀ, ਪਰ ਲਾਈਟ ਨਹੀਂ ਹੈਗੀ। ਚਲੋ ਜਦ ਆਊਗੀ ਸ਼ਾਮ ਜਿਹੇ ਨਹੀਂ ਮਾਰ ਦੂੰਗੀ। ਅਤੇ ਹੁਣ ਮੇਰੇ ਯਾਦ ਆ ਗਿਆ ਬੈਠੀ ਬੈਠੀ ਦੇ, ਮੈਂ ਕਿਹਾ ਨਹੀਂ ਫਿਰ ਮੈਨੂੰ ਸ਼ਾਇਦ ਪਾਪਾ ਕਹਿਣਗੇ ਵੀ ਤੂੰ ਫੇਰ ਨਹੀਂ ਖਾਂਦੀ ਹੈਗੀ, ਵੀ ਫੇਰ ਕਹੀ ਜਾਂਦੀ ਆ ਮੈਨੂੰ ਆਹ ਹੁੰਦਾ, ਮੈਨੂੰ ਆਹ ਹੁੰਦਾ। ਤੇ ਮੈਂ ਕਿਹਾ ਚੱਲ ਵੀ ਹੁਣ ਮੈਂ ਬੈਠੀ ਬੈਠੀ ਪਹਿਲਾਂ ਖਾ ਲਵਾਂ। ਆਜੋ ਤੁਸੀਂ ਵੀ ਖਾ ਲਓ। ਪਤਾ ਨਹੀਂ ਕੀ ਗੱਲ ਆ, ਮੇਰੇ ਫਰੂਟ ਮੈਂ ਇਕੱਲੀ ਖਾ ਹੀ ਨਹੀਂ ਸਕਦੀ, ਪਰ ਮੈਨੂੰ ਕੁਛ ਇੰਨੇ ਜ਼ਿਆਦਾ ਪਸੰਦ ਵੀ ਨਹੀਂ ਹੈਗੇ ਫਰੂਟ ਵਗੈਰਾ। ਕਦੇ ਹੁੰਦਾ ਵੀ ਥੋੜ੍ਹਾ ਬਹੁਤਾ ਹੈ ਨਾ ਖਾ ਲਿਆ ਉੱਕਣ, ਮੈਂ ਇਕੱਲੀ ਨਹੀਂ ਬੈਠ ਕੇ ਖਾ ਸਕਦੀ। ਬੱਚਿਆਂ ਦੇ ਨਾਲ ਮੇਰੇ ਤੋਂ ਖਾ ਹੋ ਜਾਂਦਾ ਏ। ਬੱਚਿਆਂ ਦੇ ਨਾਲ ਚਲੋ, ਬੱਚਿਆਂ ਦੇ ਨਾਲ ਵੀ ਕਈ ਵਾਰ ਮਾੜਾ ਮੋਟਾ ਚਲੋ ਵਿੱਚੋਂ ਬਾਈਟ ਲੈ ਹੋ ਜਾਂਦੀ ਆ। ਅਭਿਜੋਤ ਨੂੰ ਆਦਤ ਆ, ਉਹ ਇਕੱਲਾ ਨਹੀਂ ਖਾਂਦਾ ਹੈਗਾ, ਉਹਨੇ ਧੱਕੇ ਨਾਲ ਮੇਰੇ ਮੂੰਹ 'ਚ ਚੀਜ਼ ਪਾ ਦੇਣੀ ਆ ਵੀ ਮੰਮਾ ਤੁਸੀਂ ਖਾਓ ਖਾਓ। ਲਾਈਟ ਪਤਾ ਨਹੀਂ ਕਦ ਆਊਗੀ। ਬੱਚੇ ਲੈ ਕੇ ਗਏ ਨੇ ਅੱਜ ਦਾਲ। ਦਾਲ ਬਣਾਈ ਸੀਗੀ ਮੈਂ, ਸਹਿਜ ਦੀ ਫੇਵਰਟ ਦਾਲ ਬਣਾਈ ਸੀ। ਖੁਸ਼ ਹੋਈ ਪਈ ਆ ਵੀ ਦਾਲ ਆ। ਸ਼ਾਇਦ ਸ਼ਾਮ ਨੂੰ ਵੀ ਅੱਜ ਸਾਡਾ ਸਰ ਜਾਣਾ ਦਾਲ ਦੇ ਨਾਲ। ਸ਼ਾਮ ਨੂੰ ਵੀ ਮੈਂ ਸ਼ਾਇਦ ਬਣਾਵਾਂ ਕੁਛ, ਦਾਲ ਨਾਲੇ ਸਾਰ ਲੈਣਾ, ਜਿਹੜੀ ਬਚੂਗੀ ਸਵੇਰੇ ਫਿਰ ਉਹ ਦਾਲ ਪਾ ਕੇ, ਹੈ ਨਾ। ਕਿਉਂਕਿ ਤੁਹਾਨੂੰ ਪਤਾ ਵੀ ਦਾਲ ਆ ਜਿਹੜੀ ਹੈ ਤਾਂ ਉਹ ਗਾੜ੍ਹੀ ਹੋਈ ਜਾਂਦੀ ਆ, ਜਿੰਨੀ ਘੱਟ ਮਰਜ਼ੀ ਬਣਾ ਲਓ ਉਨੀ ਉਹ ਗਾੜ੍ਹੀ ਹੋ ਜਾਂਦੀ ਆ। ਹੁਣ ਤਾਂ ਸੁੰਨੇ ਸੁੰਨੇ ਜਿਹੇ ਦਿਨ ਹੋ ਗਏ, ਗਰਮੀ ਹੋ ਗਈ, ਇੱਕੋ ਲਖਤ ਗਰਮੀ ਬਹੁਤ ਜ਼ਿਆਦਾ ਹੋ ਗਈ। ਮੈਨੂੰ ਕਈ ਵਾਰ ਠੰਡ ਲੱਗਣ ਲੱਗ ਜਾਂਦੀ ਆ, ਕਈ ਵਾਰ ਗਰਮੀ ਲੱਗਣ ਲੱਗ ਜਾਂਦੀ ਆ।
ਮੇਰੀ ਅੱਜ ਮੈਡੀਸਿਨ ਵੀ ਖਤਮ ਹੋ ਗਈ, ਹੁਣ ਸ਼ਾਮ ਦੀ ਹੈ ਨਹੀਂ ਗੀ। ਸ਼ਾਇਦ ਪਾਪਾ ਗਏ ਹੋਏ ਆ, ਉਹ ਸਟੂਡੈਂਟ ਸਟੂਡੈਂਟ ਨੂੰ ਲੈ ਕੇ ਜਾਂਦੇ ਨੇ ਹੈ ਨਾ ਸਕੂਲ 'ਚ ਕਿਤੇ, ਸਕੂਲ ਵਾਲਿਆਂ ਨੂੰ ਕਿਤੇ ਮੋਹਾਲੀ ਕਾਲਜ ਵਗੈਰਾ, ਯੂਨੀਵਰਸਿਟੀ ਵਗੈਰਾ ਕਿਤੇ ਲੈ ਕੇ ਜਾਂਦੇ ਨੇ। ਦੋ ਦਿਨ ਹੋ ਗਏ, ਜਲਦੀ ਜਾਂਦੇ ਨੇ ਉਹ ਵੀ। ਸਵੇਰੇ ਸਵੇਰੇ ਮੇਰੀ ਨੱਠ ਭੱਜ ਹੋਈ ਹੁੰਦੀ ਆ, ਕਿਉਂਕਿ ਫਿਰ ਸਹਿਜ ਦੇ ਪਾਪਾ ਨੂੰ ਵੀ ਰੋਟੀ ਬਣਾਉਣੀ ਹੁੰਦੀ ਆ, ਨਹੀਂ ਤਾਂ ਅਸੀਂ ਆਪਣੀ ਬਾਅਦ 'ਚ ਬਣਾ ਲੈਂਦੇ ਹਾਂ ਸਹਿ ਭੇਜ ਕੇ ਇਹਨਾਂ ਨੂੰ। ਸਵੇਰੇ ਸਵੇਰੇ ਮੇਰੀ ਦੌੜ ਭੱਜ ਲੱਗ ਜਾਂਦੀ ਆ, ਫਿਰ ਸਹਿਜ ਦੇ ਪਾਪਾ ਲੈ ਕੇ ਵੀ ਚਲੇ ਜਾਂਦੇ ਨੇ, ਕਿਉਂਕਿ ਹੁਣ ਦਿਨ ਬੜੇ ਹੋ ਗਏ ਨਾ, ਭੁੱਖ ਲੱਗਦੀ ਆ, ਫਿਰ ਮੈਂ ਪਾ ਵੀ ਦਿੰਦੀ ਹੁੰਦੀ ਹਾਂ। ਅਤੇ ਖਾ ਕੇ ਇੱਕ ਰੋਟੀ ਉਹ ਜਾਂਦੇ ਨੇ, ਕਹਿੰਦੇ ਵੀ ਇੰਨੀ ਸਵੇਰੇ ਫਿਰ ਜਲਦੀ ਜਾਂਦੇ ਨੇ ਨਾ, ਜਦੋਂ ਸਹਿਜ ਹੋਣੀ ਛੇ ਕੁ ਵਜੇ ਚਲੇ ਜਾਂਦੇ ਆ, ਸਾਢੇ ਕੁ ਛੇ ਵਜੇ, ਤਾਂ ਕਰਕੇ। ਅੱਜ ਤਾਂ ਮੈਨੂੰ ਲੱਗਦਾ ਸੱਤ ਵਜੇ ਗਏ ਨੇ। ਕਹਿੰਦੇ ਭੁੱਖ ਲੱਗਦੀ ਆ ਫਿਰ ਵੀ ਉਹ ਦੁਪਹਿਰ ਨੂੰ ਵੀ ਤੂੰ ਪਾਏ ਦਿਆ ਕਰ। ਫਿਰ ਇੱਕ ਰੋਟੀ ਖਾ ਕੇ ਗਏ ਨੇ, ਬਾਕੀ ਫਿਰ ਮੈਂ ਪਾਤੀ ਸੀਗੀ। ਮਿੱਠੂ ਉਹਨਾਂ ਨੂੰ ਵੀ ਮੈਂ ਬਨਾਨਾ ਦੇ ਕੇ ਹਟੀ ਹਾਂ, ਖਾ ਕੇ ਹਟਣਗੇ ਹੁਣ। ਆ ਜਾਓ ਜੀ, ਤੁਸੀਂ ਵੀ ਖਾ ਲਓ। ਕਿਚਨ ਆਪਣੀ ਸਾਰੀ ਸਾਫ਼ ਆ, ਕੰਮ ਆਪਾਂ ਕਰ ਲਿਆ ਸੀਗਾ, ਮੈਂ ਝਾੜੂ ਪੋਚਾ ਕਰ ਲਿਆ ਸੀ। ਝਾੜੂ ਪੋਚੇ ਦੀ ਫਿਰ ਮੈਂ ਵੀਡੀਓ ਨਹੀਂ ਸੀ ਬਣਾਈ ਨਾਲ ਦੀ ਨਾਲ, ਫਿਰ ਮੈਂ ਸਟਾਰਟਿੰਗ ਕਰਤਾ ਸੀਗਾ ਕਰਨਾ ਕੰਮ। ਕੰਮ ਕਰ ਕੁਰ ਕੇ ਫਿਰ ਮੈਂ, ਚਲੋ ਜੀ ਹੁਣ ਮੈਂ ਖਾ ਲਵਾਂ, ਤੁਹਾਨੂੰ ਫੇਰ ਮਿਲੂੰਗੀ। ਦੇਖਦੀ ਹਾਂ ਜਾਂ ਬੱਚਿਆਂ ਦੇ ਆਏ ਤੋਂ ਮਿਲੂੰਗੀ। ਬੱਚੇ ਆਉਣਗੇ ਢਾਈ ਕੁ ਵਜੇ, ਮਤਲਬ ਢਾਈ ਵਜੇ ਉੱਠੂੰਗੀ ਜੇ ਮੈਂ ਪੈ ਵੀ ਗਈ ਥੋੜ੍ਹਾ ਚਿਰ, ਸੌਂਦੀ ਤਾਂ ਨਹੀਂ ਹੈਗੀ। ਢਾਈ ਕੁ ਵਜੇ ਉੱਠ ਕੇ ਫਿਰ ਮੈਂ ਉਹਨਾਂ ਲਈ ਸ਼ੇਕ ਵਗੈਰਾ ਬਣਾ ਦੂੰਗੀ ਜੇ ਬਣਾਉਣਾ ਹੋਊਗਾ। ਬਾਕੀ ਦੇਖਦੀ ਹਾਂ ਵੀ ਕੀ ਕਰਦੀ ਹਾਂ। ਚਲੋ ਜੀ, ਮੈਂ ਹੁਣ ਤੁਹਾਨੂੰ ਫਿਰ ਮਿਲਦੀ ਹਾਂ। ਮੈਂ ਲਾਈਟ ਬੰਦ ਕਰਕੇ ਫਿਰ ਖਾਊਂਗੀ, ਕਿਉਂਕਿ ਮੈਨੂੰ ਮੈਨੂੰ ਲਾਈਟ ਲੂਟ ਘੱਟੇ ਪਸੰਦ ਆ, ਮੈਂ ਹਨੇਰਾ ਕਰਕੇ ਬਹਿ ਜਾਂਦੀ ਹੁੰਦੀ ਹਾਂ ਵਿੱਚ ਪੂਰੇ। ਬਸ ਹੁਣ ਜੇ ਪੈਣਾ ਹੁੰਦਾ ਫਿਰ ਤਾਂ ਜਮਾਂ ਹੀ ਅਵਿਜੋਤ ਤਾਂ ਜਮਾਂ ਹੀ ਗੇਟ ਵੀ ਬੰਦ ਕਰ ਦਿੰਦਾ ਆ ਕੇ। ਚਲੋ ਜੀ, ਮੈਂ ਮਿਲਦੀ ਹਾਂ ਤੁਹਾਨੂੰ ਫੇਰ। ਚਲੋ ਜੀ, ਹਾਂਜੀ ਫਰੈਂਡਸ, ਅਸੀਂ ਲੱਗੇ ਹਾਂ ਜੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ।
ਅਭੀ ਜਦ ਸਕੂਲ ਤੋਂ ਆ ਗਏ, ਸਹਿਜ ਨਹਾਉਣ ਗਈ, ਉਹ ਪਤਾ ਨਹੀਂ ਉਹਨਾਂ ਨੂੰ ਪਤਾ ਨਹੀਂ ਕੀ ਚਾਅ ਚੜਿਆ ਨਹਾਉਣ ਦਾ, ਕਹਿੰਦੀ ਗਰਮੀ ਲੱਗਦੀ। ਮੈਂ ਕਿਹਾ ਰਹਿਣ ਦੇ ਵੀ ਸਵੇਰੇ ਨਹਾ ਕੇ ਤਾਂ ਗਈ ਆ, ਵੀ ਹਜੇ ਇੰਨਾ ਵੀ ਮੌਸਮ ਨਹੀਂ ਹੋਇਆ। ਮਿੱਠਾ ਠੀਕ ਆ ਪੁੱਤ? ਤੇ ਬਸ ਜੀ ਹੁਣ ਪੀਵਾਂਗੇ। ਆ ਸਹਿਜ ਦਾ ਵੀ ਆ, ਮੈਂ ਛੋਟਾ ਗਲਾਸ ਲੈ ਕੇ ਆਈ ਆ। ਵੈਸੇ ਮੈਂ ਪੀਣਾ ਨਹੀਂ ਸੀਗਾ, ਫਿਰ ਮੈਂ ਮੈਂ ਹੁਣ ਪੀਂਦੀ ਨਹੀਂ। ਰਾਤ ਵੀ ਬਣਾਇਆ ਸੀ, ਮੈਂਗੋ ਸ਼ੇਕ ਬਣਾਇਆ ਸੀ ਰਾਤ, ਸਹਿਜ ਦੇ ਪਾਪਾ ਨੇ ਬਣਾ ਲਿਆ ਸੀਗਾ ਬੱਚਿਆਂ ਦੇ ਲਈ ਤੇ ਆਪਣੇ ਲਈ। ਇਹਨਾਂ ਨੇ ਪੀ ਲਿਆ ਸੀ ਕਿਉਂਕਿ ਹੁਣ ਗਰਮ ਦੁੱਧ ਨਹੀਂ ਵਧੀਆ ਲੱਗਦਾ ਹੈਗਾ। ਮੈਂ ਪੀਣਾ ਨਹੀਂ ਸੀਗਾ, ਕਈ ਦਿਨ ਹੋ ਗਏ, ਪਰ ਮੈਂ ਕਿਹਾ ਫਿਰ ਮੈਂ ਵੀ ਚੱਲ ਵੀ ਮੈਂ ਥੋੜ੍ਹਾ ਜਿਹਾ ਛੋਟਾ ਗਲਾਸ ਲੈ ਲਿਆ ਕੱਚ ਦਾ, ਇਹਨਾਂ ਨੂੰ ਬੜੇ ਗਲਾਸ ਦੇ ਤੇ ਮੈਂ ਛੋਟਾ ਗਲਾਸ ਲੈ ਲਿਆ ਵੀ ਥੋੜ੍ਹਾ ਜਿਹਾ ਪੀ ਲੈਂਦੀ ਹਾਂ ਹੈ ਨਾ, ਵੀ ਚਲੋ ਦੁ ਇਸ ਬਹਾਨੇ ਦੁੱਧ ਅੰਦਰ ਜਾਊਗਾ ਥੋੜ੍ਹਾ ਜਿਹਾ। ਬਾਕੀ ਚਲੋ ਜੀ, ਮੈਂ ਹੁਣ ਫਿਰ ਮਿਲਦੀ ਹਾਂ ਤੁਹਾਨੂੰ। ਅਭੀ ਜੋਤ ਆਪਣਾ ਟੀ ਵੀ ਦੇਖ ਰਿਹਾ, ਉਹਨੂੰ ਹੁਣ ਆਏ ਆ ਮੰਮਾ ਕਦ ਫੋਨ ਰੱਖਣ, ਮੈਂ ਕਦ ਆਵਾਜ਼ ਕਰਾਂ। ਸਹਿਜ ਨਹਾਉਣ ਗਈ ਆ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫਿਰ। ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਜੀ ਮਖਾਣੇ ਭੁੰਨਣ। ਮੈਂ ਨਾ ਫਰਾਈ ਕਰ ਲੈਂਦੀ ਹਾਂ ਮਖਾਣਿਆਂ ਨੂੰ। ਇਹਦੇ ਵਿੱਚ ਮੈਂ ਇੱਕ ਚਮਚਾ ਪਾ ਲਿਆ ਦੇਸੀ ਘਿਓ ਦਾ। ਹੁਣ ਇਹਨਾਂ ਨੂੰ ਮੈਂ ਫਰਾਈ ਕਰਕੇ ਫਿਰ ਇਹਦੇ ਵਿੱਚ ਪਾ ਦੂੰਗੀ ਨਮਕ, ਥੋੜ੍ਹਾ ਜਿਹਾ ਚਾਟ ਮਸਾਲਾ ਚਾਹੇ ਪਾ ਲਵਾਂ, ਫਿਰ ਬੱਚਿਆਂ ਨੂੰ ਦੇ ਦੂੰਗੀ, ਖਾ ਲੈਣਗੇ, ਕਿਉਂਕਿ ਇੱਕ ਤਾਂ ਕੈਲਸ਼ੀਅਮ ਭਰਪੂਰ ਹੁੰਦੇ ਨੇ ਇਹ, ਮਤਲਬ ਕਿ ਆਪਣੀ ਸਿਹਤ ਲਈ ਵਧੀਆ ਹੁੰਦੇ ਨੇ। ਕਿਉਂਕਿ ਉਹ ਕਹਿੰਦੇ ਅਸੀਂ ਮੰਮਾ ਕੁਛ ਨਹੀਂ ਖਾਣਾ, ਅਸੀਂ ਰੋਟੀ ਨਹੀਂ ਖਾਣੀ ਹੈਗੀ। ਮੈਂ ਬਣਾ ਮੈਂ ਕਹਿੰਦੀ ਸੀ ਵੀ ਚੱਲ ਗਰਮ ਗਰਮ ਜਦੇ ਰੋਟੀ ਬਣਾ ਕੇ ਦੇ ਦਿੰਦੀ ਹਾਂ। ਕਹਿੰਦੇ ਮੰਮਾ ਰੋਟੀ ਨਹੀਂ ਅਸੀਂ ਖਾਣੀ ਹੈਗੀ। ਕਹਿੰਦੇ ਹੁਣ ਤਾਂ ਅਸੀਂ ਲੰਚ ਕਰਕੇ ਆਏ ਹਾਂ, ਸਵੇਰੇ ਪਹਿਲਾਂ ਫਰੂਟ ਬ੍ਰੇਕ ਕਰ ਲਈ, ਫਿਰ ਲੰਚ ਕੀਤਾ, ਘਰ ਬ੍ਰੇਕਫਾਸਟ ਕਰਕੇ ਗਏ, ਕਹਿੰਦੇ ਸਾਡਾ ਢਿੱਡ ਭਰਿਆ ਪਿਆ।
ਹਾਂਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰ ਦਿਆ ਕਰੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਔਰ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਮਿਲਾਂਗੇ ਆਪਾਂ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਬਾਕੀ ਜੀ ਆਪਾਂ ਹੁਣ ਮਖਾਣੇ ਫਰਾਈ ਕਰਕੇ ਬੱਚਿਆਂ ਨੂੰ ਦੇ ਦੇਣੇ ਆ ਅਤੇ ਇਹ ਵਲੌਗ ਅੱਜ ਆਪਾਂ ਇੱਥੇ ਹੀ ਐਂਡ ਕਰ ਦੇਣਾ। ਅੱਜ ਆਪਾਂ ਸ਼ਾਮ ਦੀ ਰੂਟੀਨ ਤੁਹਾਨੂੰ ਨਹੀਂ ਦਿਖਾਈ ਹੈਗੀ, ਸੋ ਅੱਜ ਆਪਾਂ ਇੰਨਾ ਹੀ ਵਲੌਗ ਬਣਾਇਆ। ਪਰ ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਉਂਦੇ ਨੇ, ਪਲੀਜ਼ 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 ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਆ ਜੀ ਕੱਲ੍ਹ ਨੂੰ ਨਿਊ ਵਲੌਗ ਨਾਲ। Okay, bye bye, take.